ਦੇਖੋ ਜੀ ਗਾਇਸ, ਅੱਜ ਦਾ ਮੌਸਮ ਬਹੁਤ ਸਾਫ਼ ਆਗਾ, ਜਮਾ ਕਲੀਅਰ ਕ੍ਰਿਸਟਲ। ਲੈ ਬਾਹਰ ਵੀ ਵਧੀਆ ਧੁੱਪ ਨਿਕਲ ਰਹੀ ਹੈ।
ਪੈਂਟ ਤਾਂ ਚੇਂਜ ਕਰਨ ਵਾਲੀ ਤੁਹਾਡੀ?
ਹੈ ਪੈਂਟ ਕਰਨ ਵਾਲੀ ਆ।
ਪੈਂਟ ਤਾਂ ਚੇਂਜ ਕਰਨ ਵਾਲੀ ਡਰੈਸ?
Hello guys, good morning, welcome back to my YouTube channel. ਕਿਵੇਂ ਤੁਸੀਂ ਸਾਰੇ? I hope ਕਿ ਤੁਸੀਂ ਠੀਕ ਹੋਵੋਗੇ। ਕੱਲ ਪਰਸੋਂ ਧੁੰਦੇ ਧੁੰਦ ਪੈ ਰਹੀ ਸੀਗੀ, ਬਹੁਤ ਜ਼ਿਆਦਾ ਧੁੰਦ ਸੀਗੀ, ਬਾਹਰ ਨਿਕਲਣਾ ਵੀ ਔਖਾ ਸੀਗਾ। ਅੱਜ ਬਾਹਰ ਜਾਣ ਦਾ ਪੂਰਾ ਮੌਸਮ ਆ, ਜਿੱਥੇ ਵੀ ਤੁਸੀਂ ਜਾਣਾ ਹੋਵੇ ਬੇਚਿੰਤ ਹੋ ਕੇ ਜਾ ਸਕਦੇ ਹੋਗੇ ਆਪਣੇ ਏਰੀਏ ਦੇ ਵਿੱਚ ਤਾਂ ਘੱਟੋ ਘੱਟ। ਆਜੋ ਹੁਣ ਬੱਚਿਆਂ ਕੋਲ ਚੱਲਦੇ ਆਂਗੇ, ਦੇਖਦੇ ਆਂਗੇ। ਪਹਿਲਾਂ ਤਾਂ ਅੰਦਰਲੇ ਕੋਲ ਚੱਲਦੇ ਆਂਗੇ। ਇੱਕ ਬੰਦਾ ਬਾਹਰ ਗਿਆ ਹੋਇਆ, ਉਹ ਆ ਗਿਆ, ਉਹ ਆ ਗਿਆ। ਕਿੱਦਾਂ ਖੋਲੂ ਹੈ? ਢਿੱਲੀ ਜੁੜੀ ਕਿਉਂ? ਢਿੱਲੀ ਜੁੜੀ ਕਿਵੇਂ ਹੈਗੀ?
ਮੈਂ ਇੱਥੇ ਬੈਠਾ ਸੀ ਕਿੰਨੇ ਟਾਈਮ
ਆ ਤੇਰੀ ਜੁੜੀ ਤਾਂ ਢਿੱਲੀ ਆ। ਜੁੜੀ ਤਾਂ ਕੱਸ ਲਿਆ ਕਰ ਆਪਦੀ।
ਜੂੜੀ ਹਮੇ ਕਰ ਸਕਦੀ ਨਹੀਂ,
ਕੱਸੀ ਦੀ ਤਾਂ ਕਾਤੋਂ ਨਹੀਂ, ਤੂੰ ਕੱਸਦਾ ਨਹੀਂ ਹੈਗਾ।
ਭੱਜ ਜਾਂਦਾ ਹੁੰਦਾ ਜੂੜੀ।
ਨਹੀਂ ਭੱਜਦਾ, ਲੈ ਕੱਸੀ ਗਈ। ਇੰਨੀ ਕੀ ਗੱਲ ਸੀ ਢਿੱਲੀ ਜੁੜੀ ਦੀ। ਚਾਹ ਹੀ ਪੀਤੀ ਨਹੀਂ ਸੀ।
ਅਗਰ ਮੈਂ ਪੀਰੀਅਸ ਮੈਨੂੰ ਵਾਸ਼ਰੂਮ ਆ ਗਿਆ, ਮੈਂ ਭੱਗ ਗਿਆ। ਡਰ ਸਾਡੇ ਕੱਲ੍ਹ ਵਾਸਤੇ ਛੁੱਟੀ ਲੈ ਲਈ।
ਮੈਂ ਕਿੱਥੋਂ ਲੈਣੀ ਆ ਹਜੇ ਛੁੱਟੀ? ਮੈਂ ਤਾਂ ਡਿਊਟੀ ਵੀ ਨਹੀਂ ਗਿਆ। ਕੱਲ ਨੂੰ ਕੀ ਕਰੋਗੇ ਤੁਸੀਂ?
ਵਿਆਹ।
ਲੈ ਤੁਸੀਂ ਤਾਂ ਐ ਪੱਕੇ ਹੋਏ ਫਿਰਦੇ ਹੋਗੇ, ਕਿਸੇ ਨਾਲ ਵਗ ਜਿਓ।
ਵੈਸੇ ਨਹੀਂ।
ਕੀ ਹੋ ਗਿਆ?
ਵਿਆਹ ਦੀ ਉਹ ਹੋ ਰਹੀ ਹੈ ਕਿ ਇਹਦੇ ਵਿਆਹ ਤੇ ਜਾਣਾ ਸੀ।
ਕੋ ਪੇਪਰ ਦੇ ਕੇ ਜਾਣਗੇ ਇਹ।
ਹਾਂ ਫੇਰ ਕਿੰਨੇ ਵਜੇ ਖਤਮ ਹੋਊ ਪੇਪਰ?
ਪੇਪਰ ਹੈ ਇਹਨਾਂ ਦਾ। ਪੇਪਰ ਇਹਨਾਂ ਦਾ ਹੋਊਗਾ ਜਿਵੇਂ ਸਾਡੇ ਨਾਲ ਸਕੂਲ ਆ 10 ਵਜੇ ਤੱਕ।
ਮੈਂ 10 ਵਜੇ ਲੈਣ ਆ ਜਾਓ।
ਕਿੰਨੇ ਵਜੇ ਖਤਮ ਹੋਊ ਪੇਪਰ ਬਈ?
ਸਾਡੇ ਲੱਗਾ 10 ਵਜੇ ਲੈਣ ਆ ਜਾਓ, 10 ਵਜੇ ਸਾਡਾ
ਕਹੀ ਤਾਂ ਜਾਂਦਾ ਮੁੰਡਾ।
ਉਹ ਸ਼ਾਇਦ ਸਟਾਰਟ ਹੁੰਦਾ 9:30।
ਹੋ ਜੂਗਾ ਖਤਮ।
ਸੁਣ ਲਓ, ਸਕੂਲ 'ਚ ਪੇਪਰ ਕਰਕੇ, ਪੇਪਰ ਕਰਨ ਤੋਂ ਬਾਅਦ 'ਚ ਲੈਣ ਆ ਜਾਓ ਸਾਨੂੰ ਲਿਜਾ ਕੇ, ਉਸ ਤੋਂ ਬਾਅਦ ਦੇ ਵਿੱਚ ਵਿਆਹ ਜਾਵਾਂਗੇ।
10:30 ਤੇ। ਡੈਡ 10:30 ਤੇ ਖਤਮ ਹੁੰਦਾ।
ਜਾਣਾ ਤਾਂ ਆਪਾਂ 11 12 ਵਜੇ ਹੀ ਹੈਗਾ।
ਨਾਲ ਤੂੰ ਲੱਗ ਜਾ। ਅੱਛਾ
12 ਵਜੇ ਜਾਵਾਂਗੇ।
ਇਹ ਆਪ ਵੀ ਐਨ ਪੂਰੀ ਤਿਆਰ ਹੋਈ ਫਿਰਦੀ ਹੈ ਕਿ ਵਿਆਹ ਨੂੰ ਐਨ ਪੂਰੀ ਤਿਆਰ ਹੋ ਰਹੀ ਹੈ ਤੂੰ ਵੀ। ਸੂਟ ਕਿਹੜਾ ਪਾ ਕੇ ਜਾਏਂਗੀ? ਸੂਟ ਤਾਂ ਮੈਂ ਦਿਖਾਇਆ ਨਹੀਂ, ਆਹ ਸੂਟ ਪਾ ਕੇ ਜਾਣਾ ਮੈਂ।
ਉਹ ਤਾਂ ਹੀ ਪਤਾ ਲੱਗੂ ਵੀ ਪੁਰਾਣੇ ਸੂਟ ਨੇ ਆਪਣੇ ਕੋਲ, ਕਿਹੜਾ ਨਵੇਂ ਨੇ।
ਚੱਲ ਅੱਜ ਪੁੱਛੂੰਗਾ ਕੀ ਕਹਿੰਦਾ ਗਾ ਜੱਜ।
ਨਵਾਂ ਕਰਾ ਦੇ ਜਾਂ ਤਾਂ ਫਿਰ ਤਾਂ ਮੈਂ ਤੁਹਾਨੂੰ ਦਿਖਾ ਕੇ ਆਉਂਗੀ।
ਕਰਾ ਲਿਆ ਨਵਾਂ, ਕਰਾ ਲਿਆ ਹੈਗਾ ਟਾਈਮ ਅੱਜ ਦਾ ਦਿਹਾੜੀ।
ਅੱਗੇ ਕਰ।
ਅੱਜ ਤਾਂ ਮੈਂ ਸਮਾ ਲੂੰ।
ਤੂੰ ਤਾਂ ਕਿੱਥੇ, ਤੂੰ ਤਾਂ ਇਹ ਘੰਟਾ ਕਹਦੇ, ਘੰਟੇ ਜਿਸ ਮਾ ਕੇ ਪਰਾਂ ਹੋਏਗੀ। ਊਂ ਕਹਦੇ ਊਂ ਆ ਹੁਣ ਕਿਹੜਾ ਟਾਈਮ ਆ?
ਹਾਂ।
ਜੇ ਕੋਈ ਇਹੋ ਜਿਹਾ ਕੰਮ ਹੋਵੇ ਕਿਤੇ ਜਾਣਾ ਹੋਣਾ ਤਾਂ ਹੁਣ ਕਿਹੜਾ ਟਾਈਮ ਹੈਗਾ?
ਕਾਹਦਾ?
ਜੇ ਮੈਂ ਕਹਿੰਦਾ ਵੀ ਕਿਤੇ ਚੱਲਣਾ ਹੈਗਾ, ਆਪਾਂ ਜਾ ਕੇ ਆਉਣਾ ਹੈਗਾ, ਉਹਦੀ ਕੋਲ ਹੁਣ ਕਿਹੜਾ ਟਾਈਮ ਆ? ਮੇਰੇ ਕੋਲ ਪਹਿਲਾਂ ਦੱਸਦਾ, ਹੁਣ ਮੈਂ ਘੰਟੇ 'ਚ ਤਿਆਰ ਕਰ ਲੂੰਗੀ।
ਹਾਂ, ਤਾਂ ਘੰਟੇ ਚ ਕਰਾ ਲੂੰ ਮੈਂ।
ਹਾਂ ਸੁਣ ਲਓ ਗਾਇਸ ਇਹਦੀਆਂ ਗੱਲਾਂ।
ਸੂਟਾਂ ਨਾਲ ਰੱਜਣਾ ਹੀ ਨਹੀਂ ਹੈਗਾ ਆਪਾਂ ਨੂੰ। ਐ ਤਾਂ ਤੂੰ ਕਢਾਉਣਾ ਹੈ ਤਾਂ ਦੇਖ ਲੈ ਸਹੀ।
ਕਾਹਨੂੰ ਲੱਗਦੀ ਆਪਾਂ ਕੋਈ ਨੂੰ ਤੂੰ ਆਵਾਂ, ਆਪਾਂ 2-2000 ਵਾਲੇ ਸੂਟ 4 3 4 5 5000 ਰੁਪਏ ਦੇ ਦੂੰਗਾ ਵੀ ਆਪਦੀ ਕਰ ਲੈ ਸ਼ਾਪਿੰਗ ਬਸ ਬਥੇਰਾ।
ਇਹ ਤਾਂ ਇਸ ਸਾਲ ਮਾਰੂ, ਹਾਂ, ਇਸ ਸਾਲ ਮਾਰੂਗਾ ਇਹ। 5000 ਦਾ ਕੀ ਆਉਂਦਾ ਉੱਥੇ?
5000 ਦੇ ਕੱਪੜੇ ਆਉਂਦੇ ਨੇ, ਮੈਂ ਲਾ ਕਿੱਥੇ ਸੀਗੇ ਤੈਨੂੰ?
ਕਿਹਨੇ ਲੈ ਲੈ ਕੇ ਦਿੱਤੇ ਤੇ? ਤੇਰੇ ਆ ਜਾਂਦੇ ਹੋਣਗੇ, ਮੇਰੇ ਕੋਈ ਨਹੀਂ ਆਉਂਦੇ ਹੈਗੇ।
ਮੇਰੇ ਵੀ ਆਉਂਦੇ ਨੇ, ਤੇਰੇ ਵੀ ਆਉਣਗੇ। ਜਦ ਮੇਰੇ ਆ ਸਕਦੇ ਨੇ, ਇਹਦੇ ਆ ਨਹੀਂ ਸਕਦੇ ਹੈਗੇ 5000 ਦੇ ਕੱਪੜੇ।
ਪੰਜ ਪੰਜ ਹਜ਼ਾਰ, 15,000 ਦੇ ਦੀ, ਮੈਂ ਆਪਦਾ ਆਪੇ ਲੈ ਲੂੰ ਸਾਰਾ ਕੁਛ, ਸਾਰਾ ਕੁਛ।
5 ਮੇਰਾ 10 ਤੇਰਾ, ਚੱਲ ਤੇਰਾ ਬੁਟੀਕ ਦਾ 10,000 ਤੇਰਾ। ਚਲੋ ਦੁੱਧ ਕਰ ਲਾ, ਇਹ ਵੀ ਠੀਕ ਅੱਧੋ ਅੱਧ।
ਚੱਲ ਖਾਣ ਪੀਣ ਨੂੰ ਦੇ, ਵਿਹਲੀਆਂ ਤੂੰ ਤਾਂ। ਪੈਸੇ ਮੰਗਣ ਆ ਜਾਂਦੇ ਨੇ ਤੜਕੀ ਚੰਦਾ ਲੈਣ। ਚਲੋ ਇੱਥੋਂ, ਚੰਦਾ ਹੈ ਨਹੀਂ।
ਆ ਤਾਂ ਫਿਰ ਕੰਮ ਕਰਨ ਨੂੰ ਵੀ ਤੜਕੀ ਹੁਕਮ ਆਏ ਖਾਏ ਪੀ ਦੇ ਕਿਉਂ ਅਸੀਂ ਨੌਕਰ ਰੱਖੇ ਹੋਏ ਆ? ਦੇ ਇਹਨਾਂ ਨੂੰ ਖਾਣੇ ਪੀਣ ਨੂੰ।
ਸੰਗਲ ਸੰਗਲ ਸੰਗਲ।
ਆਪਦਾ ਲੈ ਲਓ, ਚੱਕ ਲਓ ਫਿਰ। ਅਸੀਂ ਕਿਉਂ ਬਣਾ ਕੇ ਦਈਏ? ਪਹਿਲਾਂ ਪੈਸਾ ਕੱਢ, ਇੱਧਰ ਚੈੱਕ ਕੱਢ, ਫਿਰ ਜਾਊ ਮੈਂ ਕੱਚ ਉਹਨਾਂ ਚਿਰ ਨਹੀਂ ਹਿੱਲਦੀ।
ਫਤਿਹ ਆ ਦੇ ਮਾੜਾ ਜਿਹਾ ਕੱਟ ਕੇ ਤੇਰੀ ਮੋਮ ਨੂੰ ਚੈੱਕ।
ਗੂਗਲ ਪੇ ਕਰਨੀ ਚੱਲ।
ਗੂਗਲ ਪੇ ਕਰਦੀ ਇਹਨੂੰ ਤੇਰੀ ਮੋਮ ਨੂੰ ਮਾੜਾ ਜਿਹਾ।
ਠੀਕ ਆ।
ਕਰੀ ਮਾੜਾ ਜਿਹਾ ਖੜਾ ਹੋ ਕੇ ਕਰੇ ਦੇ ਹੁਣ ਨਿਬੇੜ ਕੰਮ ਭਰਾ। ਕਰਦੇ ਕਰਦੇ
ਮੈਂ ਉਹਨਾਂ ਤਾਂ ਜਾਨ ਨਹੀਂ ਹੈਗੀ। ਗੂਗਲ ਪੇ ਕਰਨੀ, ਤੇਰੇ ਲਵੇ ਫੋਨ ਆ, ਤੂੰ ਕਰ।
ਕਰਾਂ ਚੱਕ 5000 ਦਾ ਤਾਂ ਇੱਕ 5-5000 ਕਰਕੇ ਹੁੰਦੇ ਨੇ।
ਕਰ ਦੇ, ਚਲਾਏ ਕਿਉਂ ਕਰ। ਦੇ 15,000, ਦੇ 15,000,
ਆ ਕੁੱਟਤਾ, ਆ ਕੁੱਟਤਾ।
ਦੇ 15,000।
ਮਾਮ ਰੋਡ ਤੀ ਨਾਮ ਰੋਡ, ਨਾਮ ਰੋਡ, ਨਾਮ ਰੋਡ, ਨਾਮ ਰੋਡ।
ਉਹ ਵੀ ਇੱਕ ਸੂਟ ਦਾ ਆ ਜੇ, ਇੱਕ ਸੂਟ ਦਾ, ਇੱਕ ਸੂਟ, ਇੱਕ ਮੇਕਅਪ ਬਸ।
ਹਾਂ, ਇੱਕ ਸੂਟ ਇੱਕ ਮੇਕਅਪ।
ਇੱਕ ਚੱਲ ਮੈਂ ਲੈ ਲੂੰਗੀ।
ਸੂਟ ਮੈਂ ਆਪਦੀ ਪਸੰਦ ਦਾ ਦਵਾਉਂਗਾ ਵਿਆਹ ਲੈ ਲੈ।
ਤਿੰਨ ਕੁ ਤੂੰ ਤਾਂ 2000 ਨੂੰ ਕਹਿੰਦੇ ਗੱਲ 2000 ਵਾਲਾ ਮੈंने ਪਾਉਣਾ ਨਹੀਂ।
ਆਹੋ, ਤੂੰ ਇਹ ਪੈਸੇ ਦੇਖ ਕੇ ਸੂਟ ਪਾਉਂਦੀ ਹੁੰਦੀ ਹੈ ਕਿ ਸੂਟ ਵਧੀਆ ਘਟੀਆ ਦੇਖ ਕੇ ਨਹੀਂ ਪਾਉਂਦੀ ਹੁੰਦੀ। ਜੇ ਜਮਾਂ ਹੀ ਘਟੀਆ ਜਿਹਾ ਹੋਵੇ, ਬੇਕਾਰ ਸੂਟ ਹੋਵੇ, ਕੁਛ ਨਾ ਉਹ ਤੇ ਲੱਗਿਆ ਹੋਇਆ ਹੋਵੇ, ਕਹੂਗੀ ਹਾਂ ਆਹ 10,000 ਦਾ ਆਹੀ ਠੀਕ ਹੈਗਾ।
ਨਹੀਂ, ਬਸ ਨਹੀਂ।
ਉਹ ਤਾਂ ਜੇ ਕੋਈ ਜਮਾਂ ਐਨ ਪੂਰਾ ਹੋਵੇ ਜਨੀਕ ਜਾਂ ਪੀਸ, ਉਹ ਜੇ 2000 ਦਾ ਹੋਵੇ, ਆਹ ਤਾਂ ਜਮਾਂ ਹੀ ਬੇਕਾਰ ਆ।
ਯੂਨੀਕ ਦਾ ਪੀਸ ਕਿਹੜਾ ਜੀ 2000 ਦਾ? ਅੱਜ ਕੱਲ੍ਹ ਨਹੀਂ ਕੋਈ ਖੜਾ ਨਹੀਂ ਹੁੰਦਾ 2000 ਨੂੰ।
ਹਾਂ, ਤੁਸੀਂ ਖੜਦੀ ਨਹੀਂ ਹੈਗੀਆਂ ਤਾਂ ਹੀ ਨਹੀਂ ਖੜਨ ਦਿੰਦਾ। ਜੇ ਤੁਸੀਂ ਖੜੋ ਤਾਂ ਅਗਲਾ ਖੜਨ ਦਵੇ। ਅਗਲਾ ਕਹਿੰਦਾ ਇਹਨਾਂ ਨੂੰ ਪਹਿਲੀ 10,000 ਵਾਲਾ ਦੱਸੋ, ਫੇਰ ਇਹ ਖੜਨਗੀਆਂ।
ਚੀਜ਼ ਚੀਜ਼ ਹੁੰਦੀ ਹੈਗੀ।
ਚੀਜ਼ ਚੀਜ਼ ਕਾਹਨੂੰ ਹੁੰਦੀ ਹੈਗੀ? ਐ ਕਹਿੰਦੇ ਅਸੀਂ 10,000 ਵਾਲੀ ਲੈਣਾ ਹੁੰਦਾ ਗਾ। ਚੀਜ਼ ਇਹ ਬੇਕਾਰ ਜੀ ਹੋਵੇ।
ਮੇਰਾ ਜੇ ਹੁਣ ਮੇਰਾ ਸੂਟ ਨਹੀਂ ਆਉਂਦਾ ਨਾ, ਇਹਦਾ ਇਹੀ ਰੋਣੇ ਪਿੱਟਣੇ ਜੇ ਰਹਿਣੇ, ਮੈਂ ਤਾਂ ਲੈ ਕੇ ਤੁਹਾਡੀ ਮਨ ਮੇੜੂ।
ਹਾਂ ਚੱਲ ਭਰਾ, ਮੇਰੇ ਕੋਲ ਨਾ ਤੜਕੇ ਤੜਕੇ ਪੈਸੇ ਪੂਸਿਆਂ ਦੀ ਗੱਲ ਕਰਿਆ ਕਰ। ਮਸਾਂ ਕਮਾਈ ਦੇ ਨੇ, ਤੈਨੂੰ ਪਤਾ ਬਾਹਰ ਧੁੰਦ 'ਚ ਜਾ ਕੇ ਕਿਵੇਂ ਕਮਾਉਣੇ ਹੈਗੇ। ਤੂੰ ਅੰਦਰ ਮਾਂਜ ਕੇ ਦੋ ਭਾਂਡੇ ਕਹਿੰਦੀ ਕਿ ਐ ਹੋ ਗਿਆ ਕੰਮ ਤਾਂ।
ਮੈਂ ਕਿਹੜਾ ਕੰਮ ਕਰਦੀ ਆ?
ਫਿਰ ਲੈ ਪੈਸੇ ਦੇ।
ਦੋ ਭਾਂਡੇ ਮੈਂ ਮਾਂਜ ਕੇ ਦੋ ਭਾਂਡੇ ਪੈ ਜਾਣੀ ਆ ਬੈੱਡਾਂ ਤੇ।
ਯਾਰ ਤੇਰੀ ਤਨਖਾਹ ਬੰਨ ਦਿੰਦੇ ਆਪਾਂ, ਤਨਖਾਹ ਬੰਨ ਦੀ ਹੈ ਕਿਸੇ ਦੀ
ਦੇ ਦੋ ਚਲਾ ਮਹੀਨੇ ਦਾ, ਫਿਰ ਸਾਰੇ ਮਹੀਨੇ ਦੇ ਸਾਲਾਂ ਦੀ ਇਕੱਠੀ ਹੋ ਦੇ ਦੋ ਯਾਰ। ਐਤਕੀ ਮੈਨੂੰ ਲੋੜ ਆ, ਐਤਕੀ ਮੈਨੂੰ ਲੋੜ ਆ ਤੈਨੂੰ ਦੀ।
ਨਾ, ਸਾਲਾਂ ਦੇ ਨਹੀਂ। ਨਾ ਨਾ, ਉਹ ਪਿੱਛੇ ਵਿੱਚੋਂ ਪੈਸੇ ਕੱਟਾਂਗੇ ਵੀ, ਪੈਸੇ ਵੀ ਕੱਟਾਂਗੇ ਵਿੱਚੋਂ।
ਮੇਰੀ ਮਜਬੂਰੀ ਹੈ ਐਤਕੀ, ਐਤਕੀ ਮੇਰੇ ਬਾਬਾ ਜੀ ਮੁਝੇ ਤਨਖਾਹ
ਜਿਹੜੇ ਪੁਰਾਣੇ ਧਰਾਣੇ ਸੂਟ ਕੱਪੜੇ ਆਏ ਹੋਏ ਨੇ, ਉਹਨਾਂ ਦੇ ਪੈਸੇ ਵੀ ਕੱਟਾਂਗੇ।
ਕਿਉਂ ਨਾ ਉਹਦਾ ਤਾਂ ਪਹਿਲਾਂ ਦਾ ਕੰਮ ਕਰਿਆ ਹੋਇਆ ਵਾ, ਹੁਣ ਵਾਲਾ ਦੇ ਹਿਸਾਬ ਕਿਤਾਬ।
ਗਲੀ ਕਿੰਨੀ ਕੁ ਤਨਖਾਹ ਬੰਨੀ ਇਹਦੀ? ਕਿੰਨੀ ਕੁ ਤਨਖਾਹ ਬੰਨੀ ਇਹਦੀ? ਹਾਂ
ਬਈਏ ਕਿੰਨੇ ਲੈਂਦੇ ਨੇ? ਲੱਖ 1.5 ਲੱਖ ਲੈਂਦੇ ਨੇ ਸਾਲ ਦਾ।
ਫੜ ਲੈ।
ਲੈ ਸਾਲ ਦਾ ਹੀ ਦੇ ਦੇ ਮੇਰਾ।
ਲੱਖ ਨੂੰ ਫਿਰ ਲੱਖ ਨੂੰ ਤੂੰ ਜੀਰੀ ਨਹੀਂ ਲਾ ਕੇ ਆਉਂਦੀ ਨਾ, ਤੂੰ ਰੂੜੀ ਦਾ ਰੇਹ ਚੱਕ ਕੇ ਆਉਣੀ ਹੈਗੀ।
ਹਾਂ।
ਕਿੰਨੀ ਬੰਨੀ ਇਹਦੀ?
20,000।
ਅਰੇ ਆਪ ਮਾਂ ਵਰਗੀ ਵਾ। 20,000, 20,000 ਨੂੰ ਤੋੜਾ ਸਾਲ ਦੀ, ਇੱਕ ਸਾਲ ਦੀ।
ਲੈ ਫਿਰ ਤੈਨੂੰ ਵੀ ਕੱਪੜੇ ਪੱਕੇ ਮੈਂ ਆਪਦੀ ਆਪਦੀ ਤਨਖਾਹ ਚੋਂ।
ਹਾਂ ਠੀਕ ਹੈ, ਠੀਕ ਹੈ, ਕਿਹਾ ਨਹੀਂ 20,000 ਇੱਕ ਸਾਲ ਦਾ,
ਇੱਕ ਸਾਲ ਦਾ ਨਹੀਂ ਗਿਆ, ਮਹੀਨੇ ਦਾ ਗਿਆ ਉਹਨੇ।
ਇੱਕ ਸਾਲ ਦਾ ਨਾ 20,000।
ਮਹੀਨੇ।
ਫਿਰ ਦੇ, ਤੂੰ ਹੀ ਦੇ, ਮੇਰੇ ਕੋਲ ਤਾਂ ਹੈ ਨਹੀਂ।
ਹੈਂ?
ਪੁੱਛਿਆ ਤਾਂ ਤੁਹਾਨੂੰ ਸੀ।
ਫਿਰ ਮੈਂ ਤਾਂ ਤੈਨੂੰ ਹੈਗਾ ਜੀ ਇੱਕ ਸਾਲ ਦਾ ਕਿੰਨਾ ਦੀ ਇਹਦਾ ਲੱਖ ਰੁਪਇਆ ਕਹਿੰਦੇ ਸੀ।
ਹਾਂ, ਉਹ ਜਾ ਕੇ ਪੁੱਛਿਆ ਪੂਰੀ। ਨਹੀਂ ਨਹੀਂ, ਹੁਣ ਪੂਰਾ ਹੋ ਗਿਆ ਕੰਮ, ਉਹਨੇ ਬਸ ਬੰਨਤਾ ਮੇਰਾ ਬਸ ਮਹੀਨੇ ਦਾ।
ਇਹ ਲੱਖ ਰੁਪਇਆ ਕਹਿੰਦੀ ਸੀ, ਇਹਨੇ ਲੱਖ ਰੁਪਇਆ ਕਿਹਾ ਸੀਗਾ ਸਾਲ ਦਾ।
ਚੱਲ ਮੈਂ ਤੈਨੂੰ ਐ ਕਰਦੇ, ਮੈਨੂੰ 3 ਮਹੀਨੇ ਦੀ ਤਨਖਾਹ ਦੇ ਦੇ, ਬਥੇਰੀ ਜੀ, ਮਾਫੀ ਮਾਫ ਕਰੀ ਤੁਹਾਡੇ ਵਾਸਤੇ।
ਮੂੰਹ ਦੇਖਣ ਤੇਰਾ ਮਾੜਾ ਜਿਹਾ ਧੋਤਾ ਹੋਇਆਗਾ ਨਾ, ਮੂੰਹ ਧੋਤਾ ਹੋਇਆਗਾ ਹਜੇ ਧੋਤਾ ਨਹੀਂ।
ਤੈਨੂੰ ਮਾਫ ਕਰੀ ਬਸ, ਮੈਨੂੰ 3 ਮਹੀਨੇ 60,000 ਦੇ, 60,000 ਦੇ ਦੇ।
ਪਹਿਲਾਂ ਮੂੰਹ ਧੋ ਕੇ ਆ ਜਾ ਭੱਜ ਛੱਪੜ 'ਚ, ਪਹਿਲਾਂ ਛੱਪੜ 'ਚ ਮੂੰਹ ਧੋ ਕੇ ਆ, ਛੱਪੜ 'ਚ ਮੂੰਹ ਧੋਇਆ,
ਨਾ ਮੈਂ ਗੁਰਲੀਨ ਨੂੰ ਵੀ ਦਵਾ ਦੂੰ ਵਿੱਚ। ਚੱਲ ਸਾਨੂੰ ਦੇ 60,000 ਦਾ ਘਟਾ ਚੈੱਕ ਅੱਜ ਤੜਕੇ ਚ।
ਛੱਪੜ 'ਚ ਮੂੰਹ ਤਾਂ ਧੋ ਕੇ ਆ, ਛੱਪੜ 'ਚ ਮੂੰਹ ਤਾਂ ਧੋ ਕੇ ਆ।
ਕਰ ਸ਼ੁਰੂਆਤ 60 ਤੋਂ, ਦਿਨ ਦੀ ਸ਼ੁਰੂਆਤ ਚੈੱਕ ਦੇ ਨਾਲ।
ਆ ਚੱਕ ਚੱਕ, ਚੱਲ ਭੱਜ ਇੱਥੋਂ। ਨਹੀਂ ਹੋਰ ਲੱਤ ਗਲੀ ਤਾਂ ਆਪ ਇਹਨੂੰ ਆਇਆ ਵੀ ਜੇ ਪੈਸੇ ਮਿਲਣਗੇ ਮੇਰਾ ਹੋਊਗਾ। ਫਤਿਹ ਤੋਂ ਪੁੱਛਦਾ ਮੈਂ, ਆਹ ਵਧੀਆ ਹੋਆ ਜਾਂ ਚੱਲ। ਫਤਿਹ, ਕਿੰਨੇ ਪੈਸੇ ਦੇਈਏ ਮਮ ਨੂੰ ਇੱਕ ਸਾਲ ਦੇ?
1 ਲੱਖ।
10,000।
10,000। ਜਾ ਕਲੀਅਰ ਕੱਟ। ਚੱਲ ਕੁੜੀਏ, 10,000 ਰੁਪਏ ਇੱਕ ਸਾਲ ਦਾ ਤੇਰਾ।
ਇਹਨੂੰ ਤਾਂ ਪਤਾ ਨਹੀਂ ਵਿਚਾਰੇ ਨੂੰ, ਤਾਂ ਨਿਆਣਾ, ਇਹ ਤਾਂ ਮੰਨੇ ਜੱਜ ਛੋਟਾ ਜੇ, ਇਹ ਤਾਂ ਨਹੀਂ ਫੈਸਲਾ ਮੰਨਿਆ ਜਾਂਦਾ।
ਓਹ ਨਾ ਬਈ, ਅਸ ਤਾਂ ਇਹੀ ਮੈਂ ਤਾਂ ਇਸੇ ਜੱਜ ਦਾ ਮੰਨਦਾ, ਉਹ ਜੱਜ ਦਾ ਤਾਂ ਜਮੀ ਬੇਕਾਰ ਫੈਸਲੇ ਹੁੰਦੇ ਨੇ ਉਹਦੇ ਤਾਂ।
ਨਾ ਨਾ, ਆਪਾਂ ਤਾਂ ਜਾ ਕੇ ਤੇਰੇ ਸਰ ਨੂੰ ਫੋਨ ਲਾ ਦਾਂਗੇ ਵੀ ਆਹ ਸੂਟ ਨਹੀਂ ਦਵਾਉਂਦਾ ਹੈਗਾ 15,000 ਤੋਂ।
ਚਲੋ ਚੱਲ ਕੰਮ ਕਰ ਤੂੰ, ਆ ਜਾ ਭੱਜਿਆ।
ਹਾਂ, ਬਹੁਤ
ਚਲੋ ਗਾਇਸ, ਇਹਨਾਂ ਦੇ ਨਹੀਂ ਨਿਬੜਨੇ ਹੈਗੇ, ਆਪਾਂ ਖਾਈਏ ਪੀਏ ਕੁਛ। ਨਹੀਂ ਇੱਥੇ ਇਹ ਬੈਠੀ ਆਪਣਾ ਟਾਈਮ ਲਵਾਊਗੀ ਪੂਰਾ। ਆ ਗਈ
ਨਾ ਉੱਥੇ ਆ ਭਾਈ ਕਰਦਾ ਪੜਿਆ।
ਨਾ ਪੜੀਏ ਪੜੀਏ, ਬਹੁਤ ਔਖਾ ਗਾ ਇੰਨਾ ਪੈਸਾ, ਤੈਨੂੰ ਪਤਾ ਕਿਵੇਂ ਆਊਗਾ?
ਨਹੀਂ ਨਹੀਂ ਯਾਰ, ਨਹੀਂ ਜੀ, ਇੱਕ ਸੂਟ ਤਾਂ ਬਣਦਾ ਵਧੀਆ,
ਨਹੀਂ ਕੁੜੀਏ, ਚੱਲ ਚੰਗਾ ਦਵਾ ਦਾਂਗੇ, ਦਵਾ ਦਾਂਗੇ ਤੈਨੂੰ। ਦੋ ਤਿੰਨ ਤਿੰਨ ਹਜ਼ਾਰ ਦਾ, 3000 ਦਾ ਲੈਣਾ, 3000 ਦਾ ਹੁਣ ਆਪੇ ਕਿਹਾ ਇਹਨੇ ਵੀ 3000 ਦਾ ਦਵਾ।
ਇੱਕ ਲੈਣਾ ਦਿੰਦਾ, ਬਾਕੀ ਤਾਂ ਮੈਂ ਤਾਂ ਲੈਣਾ ਵਾ ਵਧੀਆ।
ਬਾਕੀ ਹੋਰ ਵੀ ਹਜੇ ਸੂਟ ਨੇਗੇ।
ਸਾਰੀ ਗਰਮੀ ਨਵਾ ਕੇ ਸਾਰਾ ਸਿਆਲ ਲੰਘਾ ਕੇ ਹੁਣ ਸੂਟ ਮੰਗਿਆ ਹੈਗਾ।
ਮੈਂ ਪਾਗਲ ਹੋ ਜਾਊਂਗਾ ਬਾਬਾ ਮੈਂ। ਚੱਲ ਚੰਗਾ ਲੈ ਲਈ, ਚੱਲ ਮੈਂ ਖਾਣ ਨੂੰ ਦੇ ਕੁਛ।
ਲੈ ਲੈ, ਚੱਲ ਪੈਸੇ ਦੇ ਦੂੰ ਤੂੰ ਹੁਣ 20,000 ਰੁਪਏ।
ਚੰਗਾ, ਸਕੂਟਰੀ ਕੈਂਸਲ ਤੇਰੀ, ਸੂਟ ਲੈ ਲਈ ਤੂੰ।
ਸਕੂਟਰ ਤੇ ਵਿਆਹ ਦੀ ਅਗਲੀ ਦੀ ਲੈ ਲੂੰਗਾ। ਕਿਹਾ ਸੀ ਮੈਨੂੰ ਜਮੇ ਵੀ ਨਹੀਂ ਹਾਮੀ ਨਹੀਂ ਭਰਿਆ ਸਕੂਟਰ, ਹੁਣ ਸਕੂਟਰੀ ਤੇ ਆ ਗਿਆ।
ਚੱਲ ਦੇ ਖਾਣ ਨੂੰ, ਤੂੰ ਖਾਣ ਨੂੰ ਦੇ ਕੁਛ।
ਖਾ ਲਓ।
ਲਓ ਜੀ ਗਾਇਸ, ਰੈਡੀ ਹੋ ਗਏ, ਰੈਡੀ ਹੋ ਕੇ ਹੁਣ ਮੈਂ ਤਾਂ ਚੱਲਿਆ ਡਿਊਟੀ ਤੇ ਬੱਚੇ ਆਪਣਾ ਚੱਲੇ ਨੇ ਸਕੂਲ। ਆ ਦੇਖੋ ਇਹ ਵੀ ਰੈਡੀ ਹੋ ਰਹੇ ਨੇਗੇ। ਗਲੀ ਲੱਗੀ ਪਈ ਆਪਣੇ ਫੋਨ ਤੇ, ਤੇ ਫਤਿਹ ਬਹਾਰਿਆ ਸਿਰ ਤੇ ਮੈਂ ਚੱਲਿਆ ਹੁਣ ਆਪਣਾ ਰੈਡੀ ਹੈਗਾ ਮਫਲਰ ਬੰਨ ਕੇ ਹਨਾ।
ਠੀਕ ਆ, ਠੀਕ ਆ।
ਹਾਂ ਚਲੋ ਠੀਕ ਹੈ ਗਾਇਸ, ਹੁਣ ਤੁਹਾਨੂੰ ਮਿਲਦੇ ਹੈਗੇ ਡਿਊਟੀ ਤੋਂ ਵਾਪਸ ਆ ਕੇ। ਲਓ ਜੀ ਗਾਇਸ, ਘਰੇ ਪਹੁੰਚ ਗਏ ਡਿਊਟੀ ਖਤਮ ਕਰਕੇ। ਔਰ ਘਰੇ ਆਉਂਦਿਆਂ ਹੀ ਆ ਦੇਖੋ ਕੀ ਚੱਜ ਲੱਗੀ ਕਰਨ ਸਾਡੀ ਬਤਾਲ ਕੌਰ।
ਆ ਦੇਖੋ, ਮੈਂ ਡੈਡ ਬਣ ਗਈ। ਡੈਡ ਦੀ ਦੂਜੀ ਕਾਪੀ,
ਮੇਰੇ ਵਾਲਾ ਕੋਟ ਚੱਕ ਕੇ ਪਾ ਲਿਆ। ਮੈਂ ਠੰਡ 'ਚ ਮਾਰਦਾ ਦੇਖੀ ਅੱਧੀਆਂ ਬਾਹਾਂ ਨਾਲ।
ਡੈਡ ਦੀ ਦੂਜੀ ਕਾਪੀ ਬਣ ਗਈ।
ਦੂਜੀ ਕਾਪੀ ਦੇਖਾਂ, ਦੇਖੋ ਲੱਗਦੀ ਹੈ ਮੇਰੀ ਦੂਜੀ ਕਾਪੀ ਕਿਸ ਪਾਸੇ?
ਥੋੜੇ ਜਿਹਾ ਉੱਚੇ ਹੋ ਜਾਂਦੇ ਆ।
ਇਧਰੋਂ ਹੋ ਗਿਆ ਦਿਖਾ, ਕਿਸ ਪਾਸੇ ਲੱਗਦੀ ਹੈ ਕਾਪੀ? ਛੋਟੀ ਛੁਟਕੂ ਮੋਮ ਕੋਲ ਚੱਲਦੇ।
ਕੀ ਕਰ ਰਹੇ ਨੇ ਉਹ ਦੇਖੀ। किचन में हमको कुछ खाने को दे दो बीबी जी, कुछ खाने को दे दो बीबी जी।
ਹੈ। ਖਾਣੇ ਚ ਓਟਸ ਬਣਾਉਣਾ ਤੁਹਾਡੇ?
ਬਣਾਓ ਕੁਛ ਤਾਂ ਦੋ ਯਾਰ, ਐ ਤੂੰ ਤਾਂ ਜਮੀ ਭੁੱਖਾ ਮਾਰ ਰੱਖਿਆ ਮੈਨੂੰ, ਜਮਾ ਜਾਨ ਨਹੀਂ ਛੱਡੀ ਸਰੀਰ 'ਚ।
ਮੈਂ ਕਿੱਥੇ ਮਾਰਿਆ ਭੁੱਖਾ? ਇਹ ਤਾਂ
ਬਈ ਅਸੀਂ ਜਾਣਾ ਜਾਣਾ ਸੀ।
ਉਹ ਗੋਟ ਬੰਦਾ ਫਿਰ ਗੋਟ।
ਹੈ ਉਹ ਕੰਮ ਨਹੀਂ ਹੁੰਦਾ ਹੋਰ 'ਚ।
ਫੇਰ ਤੁਸੀਂ ਛੁੱਟੀ ਕਰ ਲੈਣੀ ਸਕਦੇ ਹੋ।
ਛੁੱਟੀ ਕਿਉਂ ਜਾਂ ਤੈਨੂੰ ਦੱਸ ਵੀ ਡਿਊਟੀ ਲੱਗੀ ਹੈਗੀ।
ਫੇਰ
ਕਿਉਂ ਤੈਨੂੰ ਤਾਂ ਜਾਣ ਦਾ ਹੀ ਮਤਲਬ ਆ, ਕਿਸੇ ਨਾਲ ਵਗ ਜਾਈਂ।
ਹਾਂਜੀ, ਬਾਕੀ
ਉੱਲੂ ਬਣਾ ਰਹੇ ਇਹਨਾਂ ਨੂੰ ਗਾਇਸ। ਛੁੱਟੀ ਤਾਂ ਮਿਲ ਗਈ, ਛੁੱਟੀ ਮਿਲ ਗਈ ਹੈਗੀ।
ਮਿਲ ਗਈ, ਮਿਲ ਗਈ।
ਹੁਣ ਇਹਨਾਂ ਨੂੰ ਉੱਲੂ ਬਣਾਉਣਾ ਥੋੜਾ ਜਿਹਾ, ਉੱਲੂ ਬਣਾਉਣ ਤੋਂ ਬਾਅਦ ਚ ਫਿਰ ਹੌਲੀ ਹੌਲੀ ਦੱਸਣਾਗਾ।
ਠੀਕ ਹੈ।
ਹੁਣ ਉਹਨੂੰ ਦੱਸਣ ਗਈ ਆ ਫਤਿਹ ਨੂੰ ਵੀ ਛੁੱਟੀ ਨਹੀਂ ਮਿਲੀ ਹੈਗੀ, ਕਿ ਆਪਾਂ ਜਾਂਦੇ ਨਹੀਂ ਹੈਗੇ।
ਹਾਂ, ਫਤਿਹ ਮਿਲੀ। ਪਤਾ ਨਹੀਂ ਬਈ ਰਹਿਣਾ ਨਹੀਂ।
ਮੈਂ ਲੈ ਕੇ ਨਹੀਂ ਜਾਂਦੇ।
ਕਿੱਥੇ?
ਵਿਆਹ ਤੇ।
ਕਿਹੜਾ ਵਿਆਹ?
ਵਿਆਹ।
ਤੈਨੂੰ ਦੱਸਿਆ ਤਾਂ ਸੀ ਤੈਨੂੰ ਵੀ ਛੁੱਟੀ ਮਿਲ ਗਈ ਤਾਂ ਬਾਗ ਚਲਾ, ਨਹੀਂ ਮਿਲੀ ਤਾਂ ਨਾ ਸਹੀ।
ਮੇਰੀ ਛੁੱਟੀ।
ਹੁਣ ਮਿਲੀ ਹੋਣੀ।
ਛੁੱਟੀ ਮੇਰੀ ਦੀ ਕਿਆ?
ਡਿਊਟੀ ਲੱਗੀ ਹੋਈ ਆ
ਕਿੱਥੇ?
ਕੋਰਟ ਮਾ।
ਮੈਂ ਤਾਂ ਕਹਿ ਦਿੰਦੇ ਜਾਣਾ ਸੀ।
ਕੀ ਕਹਿੰਦਾ?
ਵਿਆਹ ਤੇ ਜਾਣਾ।
ਲੈ ਐ ਕਿਵੇਂ ਕਹਿ ਦਿੰਦਾ?
ਵਿਆਹ ਕਿੱਥੇ ਜਾਣਾ ਹੋਗਾ?
ਹੈਂ, ਵਿਆਹ ਕਿਹਦੇ ਨਾਲ ਜਾਣਾ?
ਵਿਆਹ।
ਕਿਸੇ ਨਾਲ ਵੀ ਨਹੀਂ।
ਹਾਂ, ਸੰਡੇ ਨੂੰ ਵਿਆਹ ਤੇ। ਉਹ
ਟੈਂਗੜੇ ਫਿਰਦੇ ਨੇ,
ਟੈਂਕੜ ਨਾ ਕਾਹਦਾ ਇਹ ਚ ਨਹੀਂ ਮਿਲੀ, ਨਹੀਂ ਮਿਲੀ।
ਟੈਂਗੜੇ ਫਿਰਦੇ ਨੇ।
ਹੂੰ ਹੁਣ ਮੈਂ ਕੀ ਕਰਦਾ ਇਹ ਦੱਸ ਪਹਿਲਾਂ। ਕੀ ਕਰ ਸਕਦਾ ਸੀ ਮੈਂ?
ਪਹਿਲਾਂ ਕਰਨ ਦੇ ਸਰ ਨੂੰ
ਕੀ ਕਹਿੰਦਾ ਸਰ ਨੂੰ ਪਹਿਲਾਂ? ਹੂੰ
ਵੀ ਹੁਣ ਸਰ ਛੁੱਟਣਾ ਨਹੀਂ ਆ।
ਇਹਨੇ ਪਹਿਲਾਂ ਕਿਹਾ ਸੀ, ਕਹਿੰਦੀ ਕੋਈ ਵੱਡਾ ਪ੍ਰੋਗਰਾਮ ਨਾ ਰੱਖ ਲੈ ਸਰ।
ਸਰ ਕਹਿੰਦਾ ਛੁੱਟੀ ਕਾਹਦੇ ਵਾਸਤੇ, ਛੁੱਟੀ ਕਾਹਦੇ ਵਾਸਤੇ ਲੈਣੀ ਆ ਵੀ?
ਵਿਆਹ ਵਾਸਤੇ।
ਨਾ ਸਰ ਕਹਿੰਦਾ ਵੀ ਤੁਹਾਡੇ ਤਾਂ ਰੋਜ਼ ਹੀ ਵਿਆਹ ਨਿਕਲੇ ਰਹਿੰਦੇ ਨੇਗੇ, ਮੈਂ ਕੀ ਕਰਾਂ? ਮੈਨੂੰ ਸਕੀਮ ਤਾਂ ਦੱਸੋ ਕੋਈ, ਫੋਨ ਕਰ ਦੂੰ ਮੈਂ ਸਰ ਨੂੰ,
ਪਹਿਲਾਂ ਕਹਿ ਦਿੰਦੇ।
ਫੋਨ ਕਰ ਦੂੰ, ਸਕੀਮ ਦਾ ਦੱਸੋ।
ਇਹ ਰਾਜਾ ਸਰ ਆਲਾ
ਬਸ ਐਵੇਂ ਹੀ ਹੁੰਦਾ ਗਾ, ਮੈਨੂੰ ਬਹਾਨਾ ਨਹੀਂ ਆਉਂਦਾ ਹੁੰਦਾ।
ਬਿਮਾਰ ਹੋ ਗਿਆ।
ਲੈ ਉਹਨਾਂ ਜੇ ਦੇਖ ਲਿਆ ਮੈਨੂੰ ਵੀ ਇਹਦਾ ਵਿਆਹ
ਸਰ ਨੇ ਕਿ ਉੱਥੇ ਆ ਕੇ ਦੇਖਣਾ। ਐ ਕਹਿੰਦਾ ਨਾ ਉੱਥੇ ਵਿਆਹ ਦੇ ਸਾਡੇ ਤੇ ਬਾਅਦ ਨਾ ਸਾਨੂੰ ਆਪਾਂ ਫੋਨ ਕਰਦਾ ਕਿ ਲੈਣ ਆ ਜਾਓ।
ਅੱਛਾ
ਹਾਂ, ਹਨਾ ਮਾਮਾ।
ਬਹੁਤ ਸਿਆਣਾ ਫਤਿਹ ਤਾਂ। ਹਾਂ, ਉਹ ਤਾਂ ਹੀ ਕਰ ਲਾਂਗੇ। ਮੇਰਾ ਤਾਂ ਸਰਜੂ, ਮੈਂ ਤਾਂ ਜਾਣ ਨੂੰ ਜੀ ਨਹੀਂ ਕਰਦਾ ਹੈਗਾ, ਮੇਰਾ ਤਾਂ ਸਰਜੂਗਾ ਫਿਰ।
ਵੀ ਮੈਂ ਨਾ ਵਿਆਹ ਦੇਖਾਂ।
ਕੋਈ ਹੋਰ ਸੋਲਿਡ ਜਿਹਾ ਬਹਾਨਾ ਦੱਸੋ।
ਸੋਚਣਾ ਪਊਗਾ, ਸੋਚ ਕੇ ਦੱਸਾਂਗੇ।
ਸੋਚੋ, ਕਦੋਂ ਤੱਕ ਦੱਸ ਦੋਗੇ?
ਹੁਣ ਦੱਸ ਦਾਂਗੇ, ਸ਼ਾਇਦ 8 ਵੱਜਦਾ ਜਾਂ 8 ਵੱਜਣ ਵਾਲੇ ਹੋਣ।
ਜੱਟ ਬੱਚੇ ਜੱਟ ਬਚਣ ਵਾਲੇ ਹੁਣ ਫੇਰ ਦੱਸ ਦੇਣਗੇ।
ਦੇਖ ਲਓ ਗਾਇਸ, ਕਿੰਨੇ ਔਖੇ ਨੇ ਵਿਆਹ ਕਿ ਨਹੀਂ। ਬੋਲੋ,
ਕੀ?
ਕੀ ਬਹਾਨਾ ਕਹਿਣਾ?
ਸੋਚ ਲਿਆ। ਤੁਸੀਂ ਵੀ ਸੋਚੋ, ਖਾਣ ਦੀ ਫਾਈਲ ਲਾ ਲਿਓ।
ਕਿ ਮੈਂ ਹਸਪਤਾਲ ਚ ਐਡਮਿਟ ਆ।
ਉਹ ਕਹਿਣਗੇ ਲਿਆ ਬਿੱਲ ਦਿਖਾ ਐਡਮਿਟ ਹੋਣ ਦਾ।
ਜ਼ਰੂਰੀ ਐਡਮਿਟ ਕਰਨਾ? ਥੋੜਾ ਵਿਆਹ ਦਾ ਗੱਡਾ ਖੜਾ।
ਹੈ
ਜ਼ਰੂਰੀ ਐਡਮਿਟ ਕਰਨਾ ਗਾ?
ਯਾਰ ਦਾ ਜਾਣਾ।
ਕਰਦਾ ਨਹੀਂ। ਤਰ ਜੂਗਾ।
ਨਹੀਂ, ਯਾਰ ਜਾਣਾ।
ਕੀ ਕਰੋਗੇ ਵਿਆਹ ਤੇ ਆ ਕੇ, ਪਹਿਲਾਂ ਦੱਸੋ।
ਖਾਵਾਂਗੇ, ਨੱਚਾਂਗੇ, ਕੁੱਦਾਂਗੇ।
ਮੈਂ ਕਦੇ ਦੇਖਿਆ ਤਾਂ ਨਹੀਂ ਵੀ ਤੁਸੀਂ ਵਿਆਹ ਤੇ ਨੱਚਦੇ ਹੋਵੋ।
ਤੁਸੀਂ ਜਦ ਜਾਂਦੇ ਨੂੰ ਦੇਖੋਗੇ ਕਿਵੇਂ।
ਆ ਵੀ ਅੱਜ ਜਾਣਾ, ਮੈंने ਜਾਣਾ, ਮੈंने ਜਾਣਾ, ਮੈंने ਵੀ ਅੱਜ ਜਾਣਾ, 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 ਜਾਣਾ।
ਜਿੰਨੇ ਵਿਆਹਾਂ ਤੇ ਗਿਆ ਗਿਆ, ਉਹਨੇ ਵਿਆਹ ਤੇ ਨੱਚੇ ਨਹੀਂ ਕਦੇ।
ਵਿਆਹ ਆਇਆ ਇਹ ਕਿਹੜਾ?
ਕਿਵੇਂ ਕਰਾਂ ਜੀ, ਤੁਸੀਂ ਦੱਸੋ ਹੁਣ।
ਤੁਸੀਂ ਦੇਖ ਲਓ ਜੀ, ਮੈਂ ਤਾਂ ਕਹਿੰਦੀ ਲੈ ਲਓ ਛੁੱਟੀ।
ਤੁਸੀਂ ਦੱਸੋ। ਲੈਣਾ ਛੁੱਟੀ?
ਜਵਾਕਾਂ ਜੀ ਆ।
ਚੱਲ ਜੇ ਤੁਹਾਡੀ ਮੋਮ ਕਹੂਗੀ ਤਾਂ ਫਿਰ ਛੁੱਟੀ ਲੈ ਲਾਂਗੇ।
ਮਾਮਾ, ਹਾਂ ਚਲੋ। ਹਾਂ, ਸੋਨਾ ਨੇ ਕਿਹਾ ਸੀ ਮੂਵੀ ਦੇ ਬਾਰੇ ਤੁਸੀਂ ਖਵਾਓਗੇ ਮੈਨੂੰ ਉਹ ਪੇਠਾ।
ਕੀ?
ਹਜੇ ਤੱਕ ਪੂਰਾ ਨਹੀਂ ਹੋਇਆ।
ਕਿਹੜਾ?
ਮੂਵੀ ਬਾਰੇ ਕਹਤੀ ਜਦੋਂ ਵੀ ਫਤਿਹ ਹਾਂ ਕਰੂ ਫਿਰ ਜਾਵਾਂਗੇ। ਮੈਂ ਕਹਿੰਦੀ ਇਹ ਮੈਨੂੰ ਪਿਸਤਾ ਖਵਾ ਦਿਓ, ਮੈਂ ਕਹਿੰਦੀ ਮੈਂ ਪਿਸਤਾ ਖਵਾ ਦੂੰ ਤੈਨੂੰ, ਹਾਂ ਕਰ ਦੇ।
ਅੱਛਾ ਅੱਛਾ।
ਉਹ ਬਦਲਾ ਲੈ ਰਿਹਾ ਇਹ।
ਉਹਦੇ ਬਦਲੇ ਹਾਂ ਕਰੋ ਛੁੱਟੀ ਲਈ।
ਦੇਖਦਾ ਕਿੰਨਾ ਸਿਆਰ ਆ।
ਕਰੋ ਵੀ ਹਾਂ ਫਿਰ, ਸਹੀ ਹੈ ਗੱਲ ਅਗਲਾ ਜੀ।
ਫਿਰ ਤਾਂ ਕਰਨੀ ਓ ਪਊਗੀ ਬਾਈ। ਚਲੋ ਜੀ, ਹਾਂ ਕਰ ਦੋ ਫਿਰ।
ਚਲੋ ਠੀਕ ਆ, ਫਿਰ ਆਪਾਂ ਬਾਤ ਚੱਲਾਂਗੇ ਵਿਆਹ। ਮੈਂ ਸਰ ਤੇ ਛੁੱਟੀ ਲੈ ਲਈ ਸੀਗੀ, ਸਰ ਨੇ ਮੈਨੂੰ ਛੁੱਟੀ ਦੇਤੀ ਸੀ, ਤੁਹਾਨੂੰ ਉੱਲੂ ਬਣਾਤਾ।
ਉਹ ਸਾਨੂੰ ਪਹਿਲਾਂ ਹੀ ਪਤਾ ਸੀ।
ਉੱਲੂ ਬਣ ਗਏ ਤੁਸੀਂ, ਉੱਲੂ ਉੱਲੂ ਬਣਾਤਾ, ਉੱਲੂ ਬਣਾਇਆ, ਬੜਾ ਮਜ਼ਾ
ਉਹ ਸਾਨੂੰ ਪਹਿਲਾਂ ਹੀ ਪਤਾ ਸੀ, ਨਹੀਂ ਤਾਂ ਅਸੀਂ
ਬਣਾ ਤਾ
ਆਇਆ, ਉੱਲੂ ਬਣਾਇਆ, ਬੜਾ ਮਜ਼ਾ ਆਇਆ।
ਨਹੀਂ ਤਾਂ ਅਸੀਂ ਰੋਣ ਲੱਗ ਜਾਂਦੇ ਜੇ ਅਸਲ ਚ ਨਾ ਮਿਲਦੀ।
ਮੈਨੂੰ ਪਤਾ ਪਤਾ, ਉੱਲੂ ਤਾਂ ਬਣ ਗਈ ਗੜੀ ਤੂੰ।
ਬਣਾਤਾ। ਹਾਂ, ਰੁੱਸੀ ਦਾ ਬੈਠੀ ਦੀ। ਹਾਂ,
ਉਹ ਤਾਂ ਨਾਟਕ ਸੀ।
ਮੈਨੂੰ ਪਤਾ ਪਤਾ ਪਤਾ।
ਫਤਿਹ ਤੈਨੂੰ ਤੂੰ ਦੱਸ, ਤੇਰਾ ਨਾਟਕ ਦੀ
ਗਿਆ ਮੈਂ ਉਹੀ ਗੱਲ ਸੀ ਸੱਚੀ ਤਾਂ।
ਨਾ ਸੱਚੀ ਚ ਕਰ ਰਿਹਾ ਸੀ ਇਹ।
ਉੱਲੂ ਬਣਾਉਂਦਾ ਵੀ ਹੁਣ ਆਪਾਂ ਨੂੰ ਇਹ ਰਿਐਕਸ਼ਨ ਸਾਰੇ ਦਿੱਤੇ ਨਾਲੇ ਇਹਨਾਂ ਨੇ ਛੁੱਟੀ ਲੈਣ ਵਾਲੇ।
ਦੇਖ ਲਾ। ਹਾਂ,
ਤੁਸੀਂ ਐਂ ਕਹਦੇ, ਤੁਸੀਂ ਉਵੇਂ ਕਹਦੇ ਹੋ, ਹੁਣ ਝੂਠ ਬੋਲਦੇ ਆ, ਦੇਖ ਲਓ ਗਾਇਸ।
ਹੁਣ ਝੂਠ ਬੋਲਦੇ ਨੇ।
ਕਹਿੰਦੇ ਸਾਨੂੰ ਤਾਂ ਪਤਾ ਸੀਗਾ ਵੀ ਤੁਸੀਂ ਝੂਠ ਬੋਲਦੇ ਹੋ ਵੀ। ਲੈ ਹੁਣ ਠੀਕ ਆ, ਖੁਸ਼ ਹੋ ਹੁਣ ਤਾਂ?
ਕਿੰਨੇ ਵਜੇ ਆਣਾ ਹੋਗੇ?
ਹੈ?
ਕਿੰਨੇ ਵਜੇ ਆਣਾ?
ਜਿੰਨੇ ਵਜੇ ਤੁਹਾਡੇ ਉਹ ਹੋ ਗਿਆ, ਪੇਪਰ ਹੋ ਗਿਆ, ਉਨੇ ਵਜੇ।
ਔਰ ਸਾਡਾ 9, ਸੌਰੀ, 10:30 ਤੇ ਉਹ ਫੜ ਲੈਣਗੇ।
ਓਕੇ, ਚਲੋ ਠੀਕ ਆ, ਚਲੋ ਠੀਕ ਹੈ ਗਾਇਸ, ਹੁਣ ਖਾ ਪੀ ਲਈਏ। ਬਹੁਤ ਇਹਨਾਂ ਦੇ ਹੋ ਗਏ, ਪ੍ਰੈਂਕ ਹੋ ਗਿਆ ਜਿਨ੍ਹਾਂ ਨਾਲ ਕੱਲ੍ਹ ਨੂੰ ਮੈਰਿਜ ਤੇ ਜਾਣਾਗਾ, ਇਸ ਕਰਕੇ ਛੁੱਟੀ ਲਈ ਹੈਗੀ। ਬੱਚਿਆਂ ਨੂੰ ਵੀ ਲੈ ਕੇ ਜਾਣਾ, ਬੱਚੇ ਤਾਂ ਬਹੁਤ ਜ਼ਿਆਦਾ ਮਤਲਬ ਕਿ ਐਕਸਾਈਟਡ ਨੇਗੇ ਹਨਾ ਵਿਆਹ ਤੇ ਜਾਣ ਵਾਸਤੇ। ਤੇ ਉੱਥੇ ਵਿਆਹ ਦਾ ਵੀ ਤੁਹਾਨੂੰ ਪ੍ਰੋਗਰਾਮ ਦਿਖਾਵਾਂਗੇ ਆਪਾਂ, ਮੋਟਾ ਮੋਟਾ ਜਿੰਨਾ ਵੀ ਹੋ ਸਕਿਆ ਉਹਨਾਂ ਤੁਹਾਨੂੰ ਦਿਖਾਵਾਂਗੇ ਵੀ ਕਿੱਦਾਂ ਦਾ ਪ੍ਰੋਗਰਾਮ ਹੈਗਾ। ਠੀਕ ਹੈ ਜੀ, ਹੁਣ ਖਾ ਪੀ ਰਹੇਗੇ ਅਸੀਂ, ਫਿਰ ਬਸ ਵਿਆਹ ਦੀਆਂ ਤਿਆਰੀਆਂ ਫਿਰ ਜਿਹੜੀਆਂ ਇਹਨਾਂ ਦੀਆਂ ਕਰਦੇ ਆਂਗੇ ਆਪਾਂ ਹਨਾ।
ਕੱਲ ਨੂੰ ਸਵੇਰੇ ਹੀ ਕਰ ਲਾਂਗੇ ਤਿਆਰੀ, ਪ੍ਰੈਸ ਪ੍ਰੂਸ ਸਵੇਰੇ ਹੀ ਕਰਨਾ, ਹੁਣ ਹਿੰਮਤ ਨਹੀਂ ਹੈਗੀ, ਉਹ ਤਾਂ ਹੈ ਥੋੜੀ ਰੈਸਟ
ਸਵੇਰੇ ਕਰੂੰਗੇ?
ਨਹੀਂ ਡਾਡਾ, ਹੁਣ ਨਹੀਂ ਕਰ ਲਾਂਗੇ।
ਕਰਨਾ।
ਹਾਂ
ਆਪਾਂ ਸਕੂਲ ਚ ਵਗ ਜਾਂਗੇ।
ਹਾਂ ਵੀ ਇਹ ਤਾਂ ਸਕੂਲ ਵਗ ਜਾਣਗੇ।
ਸਕੂਲ 'ਚ ਕੱਪੜੇ ਪਾ ਕੇ ਵਗ ਜਾਉਂਗੀ।
ਨਹੀਂ।
ਨਾ, ਕਹਿੰਦਾ ਸਵੇਰੇ ਸਕੂਲ ਵਗ ਜਾ ਵੀ ਹੁਣੇ ਤਿਆਰੀ ਕਰ ਲੈਂਦੇ ਆ।
ਚਲ ਮੈਂ ਆਪੇ ਤਿਆਰੀ ਕਰ ਦੂੰ ਤੁਹਾਡੀ,
ਅੱਛਾ,
ਨਹੀਂ।
ਤੁਸੀਂ ਕਰਨੀ ਫਿਰ ਆਪਦੀ ਕਰ ਲਓ ਭਾਈ, ਜਿਹਨੇ ਕਰਨੀ ਹੈ।
ਫਿਰ ਤੁਸੀਂ ਗੱਡੀ ਜਾਓਗੇ ਜਾਂ ਮੋਟਰਸਾਈਕਲ 'ਚ?
ਕਿੱਥੇ?
ਸਕੂਲ 'ਚ ਲੈਣਾ।
ਸਕੂਲ 'ਚ ਮੋਟਰਸਾਈਕਲ ਤੇ ਵਗ ਚੱਲਾਂਗੇ।
ਨਾਲ ਜੇ ਠੰਡ ਲੱਗ ਜੂ ਨਾਲੇ ਗੱਡੀ।
ਕਿਉਂ? ਸਟੇਟਸ ਭਾਲਦੀ ਆ। ਚਲੋ ਠੀਕ ਹੈ ਗਾਇਸ, ਅੱਜ ਦਾ ਜਿਹੜਾ ਬਲੌਗ ਆਪਾਂ ਇੱਥੇ ਖਤਮ ਕਰਦੇ ਹੈਗੇ। ਹੁਣ ਬੱਚਿਆਂ ਦੀ ਐਕਸਾਈਟਮੈਂਟ ਸਵੇਰੇ ਦਿਖਾਵਾਂਗੇ ਤੁਹਾਨੂੰ ਵੀ ਕਿੰਨੀ ਜ਼ਿਆਦਾ ਹੈਗੀ, ਤੇ
ਸਵੇਰੇ ਵਿਆਹ 'ਚ ਮਿਲਾਂਗੇ ਤੁਹਾਨੂੰ, ਵਿਆਹ ਦਿਖਾਵਾਂਗੇ ਸਾਡੇ ਨਾਲ ਨਾਲ ਤੁਸੀਂ ਵੀ ਦੇਖਿਓ।
ਵਿਆਹ ਦਿਖਾਵਾਂਗੇ ਤੁਹਾਨੂੰ। ਸਾਡਾ ਇਸ ਸੀਜ਼ਨ ਦਾ ਪਹਿਲਾ ਵਿਆਹ ਹੈਗਾ ਇਹ, ਤੇ ਅੱਗੇ ਵੀ ਆਉਣੇ ਨੇ ਕਈ ਵਿਆਹ, ਪਰ ਇਹ ਜਿਹੜਾ ਵਿਆਹ ਹੈਗਾ
ਨਾ ਆਹ ਈਅਰ ਦਾ ਮੰਥ।
ਈਅਰ ਦਾ ਲਾ ਲਓ, ਜਿਹੇ ਸੀਜ਼ਨ ਦਾ ਹੀ ਲਾ ਲਓ, ਸੀਜ਼ਨ ਹੀ ਹੁੰਦਾ ਗਾ ਤਕਰੀਬਨ, ਇਹ ਸੀਜ਼ਨ ਦਾ ਪਹਿਲਾ ਵਿਆਹ ਹੈਗਾ। ਤੇ ਠੀਕ ਹੈ ਜੀ, ਹੁਣ ਗਾਇਸ ਅੱਜ ਦਾ ਬਲੌਗ ਆਪਾਂ ਇੱਥੇ ਹੀ ਖਤਮ ਕਰ ਦਿਆਂਗੇ। ਜੇ ਤੁਹਾਨੂੰ ਸਾਡਾ ਅੱਜ ਦਾ ਬਲੌਗ ਵਧੀਆ ਲੱਗਿਆ ਤਾਂ ਇਹਨੂੰ ਲਾਈਕ ਜ਼ਰੂਰ ਕਰ ਦਿਓ ਤੇ ਸ਼ੇਅਰ ਵੀ ਕਰ ਦਿਓ, ਤੇ ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਸਾਡੇ ਚੈਨਲ ਨੂੰ ਜਾ ਕੇ ਕਰ ਲਓ ਸਬਸਕ੍ਰਾਈਬ। ਹੁਣ ਕੱਲ੍ਹ ਨੂੰ ਮਿਲਦਾ ਤੁਹਾਨੂੰ ਨਵੇਂ ਬਲੌਗ ਦੇ ਵਿੱਚ, ਉਦੋਂ ਤੱਕ ਵਾਸਤੇ bye bye, good night.
Bye bye, good night, bye.